ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਸੁੱਖ ਲਾਟੇ ਚੈਨਲ ਦੇ ਨਾਲ। ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਆਪਾਂ ਤੁਹਾਨੂੰ ਸਵੇਰੇ ਛੇ ਵਜੇ ਦੀ ਅਪਡੇਟ ਦਿਆਂਗੇ। ਪੌਂਗ ਡੈਮ ਦੇ ਵਿੱਚ ਕਿੰਨਾ ਪਾਣੀ ਆ ਰਿਹਾ ਹੈ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ, ਭਾਖੜਾ ਡੈਮ ਦੇ ਵਿੱਚ ਕਿੰਨਾ ਪਾਣੀ ਆ ਰਿਹਾ ਹੈ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ, ਹਰੀਕੇ ਹੈੱਡਵਰਕਸ ਤੇ ਕਿੰਨਾ ਪਾਣੀ ਪਹੁੰਚ ਰਿਹਾ ਹੈ, ਕਿੰਨਾ ਅਗਲੇ ਪਾਸੇ ਛੱਡਿਆ ਜਾ ਰਿਹਾ ਹੈ। ਸੋ ਕਿਰਪਾ ਕਰਕੇ ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਆਪਣਾ YouTube channel Sukh Lattia follow subscribe ਜਰੂਰ ਕਰ ਲਓ, ਤਾਂ ਜਿਹੜੀ ਪਲ ਪਲ ਦੀ ਰਿਪੋਰਟ ਤੁਹਾਡੇ ਤੱਕ ਸਹੀ ਸਮੇਂ ਪਹੁੰਚਦੀ ਰਹੇ। ਕਮੈਂਟਾਂ ਵਿੱਚ ਇਹ ਜਰੂਰ ਦੱਸੋ ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਜਿਹੜੀ ਦੇਖ ਰਹੇ ਹੋ। ਜੇਕਰ ਆਪਾਂ ਪੌਂਗ ਡੈਮ ਦੀ ਗੱਲ ਕਰੀਏ, ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ, ਤਾਂ ਪੌਂਗ ਡੈਮ ਦੇ ਵਿੱਚ ਟੋਟਲ ਪਾਣੀ ਰੱਖਣ ਦੀ ਸਮਤਾ ਜਿਹੜੀ ਉਹ ਆਪਣੇ ਚੌਦਾਂ ਸੌ ਫੁੱਟ ਆ, ਜਿਹੜਾ ਕਿ ਅੱਜ ਸਵੇਰੇ ਛੇ ਵਜੇ ਤੇਰਾਂ ਸੌ ਤਿਰਾਸੀ ਪੁਆਇੰਟ ਬਵੰਜਾ ਫੁੱਟ ਤੇ ਚੱਲ ਰਿਹਾ। ਜੇਕਰ ਇਨਫਲੋ ਦੀ ਗੱਲ ਕਰੀਏ ਐਵਰੇਜ ਡਾਟਾ ਦੇ ਵਿੱਚ, ਤਾਂ ਸਤਾਹਠ ਸੌ ਨੜਿਨਵੇਂ ਕਿਊਸਿਕ ਪਾਣੀ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ, ਤੇਰਾਂ ਹਜ਼ਾਰ ਦੋ ਕਿਊਸਿਕ ਜਿਹੜਾ ਪਾਣੀ ਆ ਪੌਂਗ ਡੈਮ ਤੋਂ ਆਊਟਫਲੋ ਕੀਤਾ ਜਾ ਰਿਹਾ ਐਵਰੇਜ ਡਾਟਾ ਦੇ ਵਿੱਚ। ਜੇਕਰ ਆਪਾਂ ਪੌਂਗ ਡੈਮ ਦੇ ਐਕਚੁਅਲ ਡਾਟੇ ਦੀ ਗੱਲ ਕਰੀਏ, ਤਾਂ ਪਾਣੀ ਉਣਹੱਤਰ ਸੌ ਚੁਹੱਤਰ ਕਿਊਸਿਕ ਪਾਣੀ ਕੀਤਾ ਜਾ ਰਿਹਾ, ਛੇ ਹਜ਼ਾਰ ਨੌ ਸੌ ਚੁਹੱਤਰ ਕਿਊਸਿਕ ਪਾਣੀ ਇਨਫਲੋ ਕੀਤਾ ਜਾ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ ਦਸ ਹਜ਼ਾਰ ਚਾਰ ਸੌ ਪੱਚੀ ਕਿਊਸਿਕ ਪਾਣੀ ਪੌਂਗ ਡੈਮ ਦੇ ਐਕਚੁਅਲ ਡਾਟੇ ਤੋਂ ਆਊਟਫਲੋ ਕੀਤਾ ਜਾ ਰਿਹਾ। ਜੇਕਰ ਆਪਾਂ ਭਾਖੜਾ ਡੈਮ ਦੀ ਸਵੇਰ ਦੀ ਰਿਪੋਰਟ ਦੇਖੀਏ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ, ਤਾਂ ਭਾਖੜਾ ਡੈਮ ਦੇ ਵਿੱਚ ਟੋਟਲ ਪਾਣੀ ਰੱਖਣ ਦੀ ਸਮਤਾ ਆਪਣੇ ਸੋਲਾਂ ਸੌ ਅੱਸੀ ਫੁੱਟ ਆ। ਜੇਕਰ ਸਵੇਰੇ ਛੇ ਵਜੇ ਦੀ ਗੱਲ ਕਰੀਏ ਤਾਂ ਸੋਲਾਂ ਸੌ ਸੱਤਰ ਪੁਆਇੰਟ ਪੰਤਾਲੀ ਫੁੱਟ ਤੇ ਜਿਹੜਾ ਭਾਖੜਾ ਡੈਮ ਦਾ ਲੈਵਲ ਚੱਲ ਰਿਹਾ। ਜੇਕਰ ਭਾਖੜਾ ਡੈਮ ਦੇ ਵਿੱਚ ਇਨਫਲੋ ਦੀ ਗੱਲ ਕਰੀਏ, ਚੌਦਾਂ ਹਜ਼ਾਰ ਤਿੰਨ ਸੌ ਛਿਆਹਠ ਕਿਊਸਿਕ ਪਾਣੀ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ, ਭਾਖੜਾ ਡੈਮ ਤੋਂ ਕਿੰਨਾ ਪਾਣੀ ਅਗਲੇ ਪਾਸੇ ਆਊਟਫਲੋ ਕੀਤਾ ਜਾ ਰਿਹਾ, ਤਾਂ ਲਗਭਗ ਬਾਰਾਂ ਹਜ਼ਾਰ ਚਾਰ ਸੌ ਇੱਕੀ ਕਿਊਸਿਕ ਪਾਣੀ ਭਾਖੜਾ ਡੈਮ ਤੋਂ ਅਗਲੇ ਪਾਸੇ ਨੰਗਲ ਡੈਮ ਦੇ ਵਿੱਚ ਛੱਡਿਆ ਜਾ ਰਿਹਾ। ਨੰਗਲ ਡੈਮ ਤੋਂ ਦੋ ਨਹਿਰਾਂ ਦੇ ਵਿੱਚ ਟਰਾਂਸਫਰ ਹੋਵੇਗਾ, ਉਸ ਤੋਂ ਬਾਅਦ ਕੁਛ ਪਾਣੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਆਵੇਗਾ। ਸੋ ਜੇਕਰ ਆਪਾਂ ਹਰੀਕੇ ਦੀ ਗੱਲ ਕਰੀਏ, ਹਰੀਕੇ ਦੀ ਅਪਡੇਟ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਸਵੇਰੇ ਛੇ ਵਜੇ ਦੀ ਅਪਡੇਟ ਦੇਖੀਏ ਤਾਂ ਜਿਹੜਾ ਪੌਂਡ ਲੈਵਲ ਆ ਛੇ ਸੌ ਸਤਾਸੀ ਪੁਆਇੰਟ ਪੰਜਾਹ ਫੁੱਟ ਤੇ ਚੱਲ ਰਿਹਾ। ਜੇਕਰ ਅਪਸਟ੍ਰੀਮ ਦੀ ਗੱਲ ਕਰੀਏ ਤੇ ਹਰੀਕੇ ਹੈਡਵਰਕਸ ਤੇ ਸਤਲੁਜ ਦਾ ਤੇ ਬਿਆਸ ਦਾ ਟੋਟਲ ਪਾਣੀ ਮਿਲਾ ਕੇ ਕਿੰਨਾ ਪਹੁੰਚ ਰਿਹਾ, ਤਾਂ ਲਗਭਗ ਛੱਬੀ ਹਜ਼ਾਰ ਤਿੰਨ ਸੌ ਸੋਲਾਂ ਕਿਊਸਿਕ ਪਾਣੀ ਜਿਹੜਾ ਹਰੀਕੇ ਹੈਡਵਰਕਸ ਤੇ ਅਪਸਟ੍ਰੀਮ ਕਰ ਰਿਹਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਫਿਰੋਜ਼ਪੁਰ ਵਾਲੇ ਪਾਸੇ ਦੀ, ਤਾਂ ਛੇ ਹਜ਼ਾਰ ਛੇ ਸੌ ਪੰਜ ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡਵਰਕਸ ਤੋਂ ਅਗਲੇ ਪਾਸੇ ਡਾਊਨਸਟ੍ਰੀਮ ਕੀਤਾ ਜਾ ਰਿਹਾ ਫਿਰੋਜ਼ਪੁਰ ਵਾਲੇ ਪਾਸੇ ਨੂੰ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਛੇ ਹਜ਼ਾਰ ਅੱਠ ਸੌ ਵੀਹ ਕਿਊਸਿਕ ਪਾਣੀ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਬਾਰਾਂ ਹਜ਼ਾਰ ਸੱਤ ਸੌ ਇਕਾਨਵੇਂ ਕਿਊਸਿਕ ਪਾਣੀ ਜਿਹੜਾ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ ਪੌਂਗ ਡੈਮ ਦੀ, ਭਾਖੜਾ ਡੈਮ ਦੀ, ਹਰੀਕੇ ਹੈਡਵਰਕਸ ਦੀ। ਸੋ ਕਿਰਪਾ ਕਰਕੇ ਵੀਡੀਓ ਜਰੂਰ ਸ਼ੇਅਰ ਕਰਿਓ ਤਾਂ ਜਿਹੜੀ ਸਹੀ ਜਾਣਕਾਰੀ ਹਰ ਘਰ ਹਰ ਫੋਨ ਤੱਕ ਪਹੁੰਚ ਸਕੇ। ਬਾਕੀ ਆਪਣੇ ਚੈਨਲ ਦੇ ਉੱਪਰ ਹੋਰ ਵੀ ਕਾਫੀ information video, awareness, people awareness, ਕਾਫੀ ਜਿਹੜੀਆਂ ਜ਼ਿੰਦਗੀ ਦੀਆਂ ਲਾਈਫ ਹਿਸਟਰੀਆਂ, ਟਰੂ ਲਾਈਫ ਹਿਸਟਰੀਆਂ ਜਿਹੜੀਆਂ ਉਹ ਆਪਾਂ ਅਪਲੋਡ ਕਰਦੇ ਰਹਿੰਦੇ ਆ, ਉਹ ਇੱਕ ਵਾਰ ਤੁਸੀਂ ਜ਼ਰੂਰ ਜਾ ਕੇ ਦੇਖ ਲਿਓ, ਤੁਹਾਨੂੰ ਉਹ ਚੰਗੀਆਂ ਜ਼ਰੂਰ ਲੱਗਣਗੀਆਂ। ਸੋ ਆਪਣੇ ਨਾਲ ਜੁੜੇ ਰਹੋ, ਆਉਣ ਵਾਲੇ ਸਮੇਂ ਵਿੱਚ ਆਪਾਂ ਤੁਹਾਨੂੰ ਚੰਗੀਆਂ ਜਾਣਕਾਰੀਆਂ ਜਿਹੜੀਆਂ ਪ੍ਰੋਵਾਈਡ ਕਰਵਾਉਂਦੇ ਰਵਾਂਗੇ। Sukh Lattia YouTube channel, Facebook page Sukh Lattia, Instagram Sukh Lattia, follow subscribe ਜ਼ਰੂਰ ਕਰ ਲਓ, ਵੀਡੀਓ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।